ਤੇ ਨਾ ਤੇਰਾ ਤੁਝ ਕੋ ਸੋਮਤੇ ਕਿਆ ਲਗੈ ਮੇਰਾ ਜਿਸ ਨੇ ਚ ਪਾ ਨਾ ਨਾ ਜਿਸਨ ਮਾਣੋ ਗੁਰ ਜੀ ਕੀ ਫਤਿਹ ਸ੍ਰੀ ਭਗਵੰਤੇ ਜੀ ਸਹਾਇ ਵਾਰ ਸ੍ਰੀ ਭਗਵੰਤੇ ਜੀ ਦੇ ਪਾਤਸ਼ਾਹ ਹੈ ਦਸੋਣੀ ਪਰਚੰ ਭਗਵਤੀ ਸਮਰ ਕਾ ਗੁਰੂ ਨਾਨਕ ਲੈਂ ਧਾਇ ਫਿਰ ਅੰਦਤ ਗੁਰ ਤੇ ਅਮਰਦਾਸ ਰਾਮ ਦਾਸੇ ਹੋਏ ਸਹਾਇ ਹਰ ਜਨ ਹਰ ਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਨਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਬੈਠੇ ਸਬਦੁ ਗੁਜਾਇ ਤੇਹ ਮਹਾਂਦਰ ਸਿਮਰਿਆ ਹੈ ਘਰ ਨੌਨ ਜਿ ਆਵੇ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾਰਦਾ ਧਿਆਨ ਧਾਰ ਕੇ ਵੱਲ ਜਾਈ ਪੰਜਾਬਿਆ ਰਿਆਂ ਚੌਹਾਂ ਸਾਹਿਬ ਜਪਿਆਂ ਚਾਲੀਆਂ ਮੁਕਟਿਆਂ ਹਰ ਥੀਂ ਜਪੀਆ ਤਪੀਆ ਜਿਨਾ ਨਾਮ ਜਪਿਆ ਵੰਡ ਸ਼ਕੇ ਆ ਦੇਗ ਚਲਾਈ ਤੇਗ ਵਾਹੀ ਦੇਵ ਕੀ ਅਣਡਟ ਕੀਤਾ ਤਿਦਾਂ ਪਿਆਰਿਆ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਜਨ ਸਿੰਘਾਂ ਸਿੰਘਲੀਆਂ ਨੇ ਧਰਮ ਹੇਤ ਸੀਸ ਦਿੱਤੇ ਬਾਦ ਬੰਦ ਕਟਾਰੇ ਖੋਪਰੀਆਂ ਲਵਾਈਆਂ ਚੜਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਗੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੇ ਕੇਸਾਂ ਸਵਾਸਾਂ ਨਾਲ ਨਿਭਾਏ ਤਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲੋ ਜੀ ਗੁਰਦੁਆਰਨਾਂ ਤੇ ਹੰਦ ਧਾਰ ਕੇ ਬੋਲ ਜੇ ਪਰਿਥਮੇ ਸਰਬੱਤ ਖਾਲਸਾ ਜੀ ਕੀ ਔਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜਿਤੇ ਆਵੇ ਜਿਤੇ ਅਮਲ ਦਾ ਸਤਕਾਲ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਆਤਾਰ ਚਾਰਿਆਇਤ ਦੇਖ ਤੇ ਫਟਾਬਰ ਦੀ ਪੈਜਪੰਦ ਕੀ ਜੇਤ ਸ੍ਰੀ ਸਹਿਜੀ ਸਾਹ ਆਏ ਖਾਲਸੇ ਦੀ ਕੇ ਬੋਲ ਬਾਲੇ ਬੋਲੋ ਜੇ ਸਿੱਖਾ ਨੂੰ ਸਿੱਖੀ দান ਕੇ ਇਸ ਦਾਨ ਵਹਿਤ ਦਾਨ ਵਿਵੇਕ ਦਾਨ ਵਿੱਚ ਸਾਹਾ ਦਾਨ ਪਰੋਸਾ ਦਾਨ ਦਨ ਸਰਦਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨੇ ਸ਼ਰਾਨ ਚੌਕੀਆਂ ਝੰਡੇ ਬੁੰਗੇ ਜਗੋ ਜਗ ਅਕਾਲ ਧਰਮ ਕਾ ਜੈਕਾਰ ਭੋਲ ਜੇ ਸ਼ਿਕਾ ਨਾਨ ਨੀਵਾ ਮਾਤੇ ਉੱਚੀ ਮੱਤ ਬਾੰਦ ਰੱਖ ਆਪਵਾਏ ਗੁਰ ਇਹ ਅਕਾਲ ਪ੍ਰਖੇ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ੍ਰੀ ਨਨਕਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੜਿਆ ਗਿਆ ਖੁਲੇ ਦਰਸ਼ਨ ਦੀਦਾਰ ਇਹ ਸੇਵਾ ਸੰਭਾਲਦਾ ਨਾਨਕ ਖਾਲਸਾ ਜੀ ਨਿਬਖਿਸ਼ ਹੇ ਨਿਮਾਰਿਆਂ ਦੇ ਮਾਨੇ ਨਿਤਾਣਿਆਂ ਦੇ ਤਾਨ ਨੇ ਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨੇ ਤੁਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਗਰਾਹ ਆਪ ਜੀ ਹਜ਼ੂਰ ਅਕਾਲ ਸਬੇਡ ਤੇ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਚਾਰ ਪਾਸੇ ਰੈਣ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਰ ਦਿਨ ਆਜ ਦੇ ਪਹਾੜੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਜ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਲ ਹੋ ਕੇ ਸੰਗਤ ਨੂੰ ਦਰਸ਼ਕਦਾਰ ਬਣਦੇ ਹੋਏ ਪਾਵਨ ਹੁਕਮਨਾਮਾ ਬਖਸ਼ ਕੇ ਨਿਹਾਲ ਕਰੋ ਸਰਬਤ ਸੰਗਤ ਦੀਆਂ ਹਾਜ਼ਰੀਆਂ ਤਿਲ ਫਲ ਪੇਟਾਵਾਂ ਦਰ ਤੇ ਪਰਵਾਜ਼ ਕਰਨੀਆਂ ਸਤਿਗੁਰ ਜੀਓ ਕਰੋ ਕਿਰਪਾ ਅਭਿਦਾ ਪਾਵਨ ਸਰੂਪ ਸੋਖ ਅਸਣ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨਾਂ ਤੇ ਕਿਲਾ ਜਾਣ ਦੀ ਆਗਿਆ ਬਖਸ਼ੋ ਜੀ ਰਸਤੇ ਦੀ ਬਾਤ ਕਾੜਦੇ ਆਂਦੇ ਸੰਗ ਸਹਾਈ ਵੜ ਸਹੀ ਪਿਆਰੇ ਮਹਿਲ ਜਿੱਲਾ ਮਿੜਿਆ ਤੇਰਾ ਨਾਮ ਚੇਤਿਆ ਵੇ ਨਾਨਕ ਦਾ ਚਰਦੀਕਾ ਮੇਰੇ ਬਾਣੀ ਸਰਬਤਨਾਮ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ